ਸਾਹਿਬ ਜੀਓ। ਜਿਹ ਪ੍ਰਸਾਦ ਕਰੈ ਪੁੰਨ ਬਹੁ ਦਾਨ, ਮਨ ਆਠ ਪਹਿਰ ਕਰ ਤਿਸ ਕਾ ਧਿਆਨ। ਜਿਹ ਪ੍ਰਸਾਦ ਤੂੰ ਆਚਾਰ ਬਿਉਹਾਰੀ, ਤਿਸ ਪ੍ਰਭ ਕਉ ਸਾਸ ਸਾਸ ਚਿਤਾਰੀ। ਜਿਹ ਪ੍ਰਸਾਦ ਤੇਰਾ ਸੁੰਦਰ ਰੂਪ, ਸੋ ਪ੍ਰਭ ਸਿਮਰਹੁ ਸਦਾ ਅਨੂਪ। ਜਿਹ ਪ੍ਰਸਾਦ ਤੇਰੀ ਨੀਕੀ ਜਾਤ, ਸੋ ਪ੍ਰਭ ਸਿਮਰ ਸਦਾ ਦਿਨ ਰਾਤ। ਜਿਹ ਪ੍ਰਸਾਦ ਤੇਰੀ ਪਤ ਰਹੈ, ਗੁਰ ਪ੍ਰਸਾਦ ਨਾਨਕ ਜਸ ਕਹੈ। ਗੁਰ ਪ੍ਰਸਾਦ ਨਾਨਕ ਜਸ ਕਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਨ ਦੁਨੀ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਸਤਿਗੁਰੂ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦੇ ਵਿੱਚ ਬਿਰਾਜਮਾਨ ਸ਼ੁਭਾਈਮਾਨ ਗੁਰੂ ਪਿਆਰ ਵਾਲੇ ਸਤਸੰਗੀ ਜਨੋ, ਆਪਾਂ ਲੜੀਵਾਰ ਪਾਵਨ ਬਾਣੀ ਸ੍ਰੀ Sukhmanisahib ਜੀ ਦੀ ਵਿਚਾਰ ਕਰ ਰਹੇ ਹਾਂ ਜੀ। ਛੇਵੀਂ ਅਸ਼ਟਪਦੀ ਦੀ ਵਿਚਾਰ ਚੱਲ ਰਹੀ ਹੈ ਔਰ ਅੱਜ ਆਪਾਂ ਇਹ ਛੇਵੀਂ ਅਸ਼ਟਪਦੀ ਦੇ ਪੰਜਵੇਂ ਪਦੇ ਦਾ, ਪੰਜਵੀਂ ਪੌੜੀ ਦਾ ਪਾਠ ਉਚਾਰਨ ਕੀਤਾ ਤੇ ਇਸ ਪੰਜਵੀਂ ਪੌੜੀ ਨੂੰ ਆਪਾਂ ਵਿਚਾਰਨ ਦਾ, ਸਮਝਣ ਦਾ ਯਤਨ ਕਰਾਂਗੇ। ਜਿੰਨੀ ਕੁ ਸਮੱਤ ਸੋਝੀ ਸਤਿਗੁਰੂ ਪਾਤਸ਼ਾਹ ਸਾਨੂੰ ਬਖਸ਼ਿਸ਼ ਕਰਨਗੇ।
ਤੋ ਇਸ ਪਾਵਨ ਗੁਰਮੁਖੋ ਪੰਜਵੇਂ ਪਦੇ ਦੇ ਵਿੱਚ ਗੁਰੂ ਪਾਤਸ਼ਾਹ ਜੀ ਨੇ ਉਹਨਾਂ ਦਾਤਾਂ ਦੀ ਗੱਲ ਕੀਤੀ ਹੈ ਜਿਹੜੀਆਂ ਦਾਤਾਂ ਸਾਨੂੰ ਮਿਲੀਆਂ ਉਸ ਵਾਹਿਗੁਰੂ ਪਰਮੇਸ਼ਰ ਜੀ ਦੀ ਰਹਿਮਤ, ਉਹਦੇ ਤਰਸ ਦੇ ਵਿੱਚੋਂ ਨੇ। ਪਰ ਜਦੋਂ ਅਸੀਂ ਉਹ ਦਾਤਾਂ ਦਾ ਵਿਖਾਵਾ ਦੁਨੀਆਂ ਦੇ ਸਾਹਮਣੇ ਕਰਦੇ ਹਾਂ, ਉਦੋਂ ਅਸੀਂ ਉਹਨਾਂ ਦਾਤਾਂ ਨੂੰ ਆਪਣੇ ਹੋਣ ਦਾ ਦਾਅਵਾ ਕਰਦੇ ਹਾਂ, ਇਹ ਅਸੀਂ ਦੇ ਰਹੇ ਹਾਂ, ਇਹ ਦਾਤਾਂ ਸਾਡੇ ਵੱਲੋਂ ਨੇ। ਤੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਦੇ ਕੋਲੇ ਤੇ ਐਸੇ ਗੁਰਮੁਖ ਰੋਜ਼ਾਨਾ ਹਜ਼ਾਰਾਂ ਆਉਂਦੇ ਨੇ ਜਿਹੜੇ ਗੁਰੂ ਪਾਤਸ਼ਾਹ ਦੇ ਦਰ ਦੇ ਉੱਤੇ ਭੇਟਾਵਾਂ ਰੱਖਦੇ ਨੇ ਤੇ ਨਾਲ ਕਹਿੰਦੇ, ਸਤਿਗੁਰੂ ਪਾਤਸ਼ਾਹ ਸਾਡੀ ਭੇਟਾ ਸਵੀਕਾਰ ਕਰੋ। ਤੋ ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਫਿਰ ਇਹ ਪਾਵਨ ਪੌੜੀ ਦੇ ਵਿੱਚ ਉਹਨਾਂ ਦਾਤਾਂ ਦਾ ਜ਼ਿਕਰ ਕੀਤਾ ਹੈ। ਜਿਹ ਪ੍ਰਸਾਦ ਕਰੈ ਪੁੰਨ ਬਹੁ ਦਾਨ। ਪੁੰਨ ਦਾ ਅਰਥ ਹੁੰਦਾ ਧਰਮ ਦੇ ਕਰਮ, ਦਾਨ ਦਾ ਅਰਥ ਹੁੰਦਾ ਦੇਣਾ। ਧਰਮ ਦੇ ਕਰਮ ਸਮਝ ਕੇ ਦੋ ਦੁਨੀਆ ਨੂੰ ਦਿੰਦਾ ਹੈ, ਉਹਨੂੰ ਕਿਹਾ ਜਾਂਦਾ ਪੁੰਨ ਦਾਨ। ਧਰਮ ਦੇ ਕਰਮ ਸਮਝ ਕੇ ਜੋ ਇਹ ਮਨੁੱਖ ਦਾਤਾਂ ਦੁਨੀਆ ਨੂੰ ਦੇ ਰਿਹਾ ਹੈ ਤੇ ਦਾਅਵਾ ਕਰਦਾ ਮੈਂ ਪੁੰਨ ਦਾਨ ਕਰ ਰਿਹਾ ਹਾਂ। ਪਰ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਬਖਸ਼ਿਸ਼ ਕੀਤੀ, ਕਹਿਣ ਲੱਗੇ ਚੇਤਾ ਰੱਖ, ਜੋ ਦਾਤਾਂ ਤੂੰ ਦੁਨੀਆ ਨੂੰ ਦੇ ਰਿਹਾ ਤੂੰ ਕਿੱਥੋਂ ਲੈ ਕੇ ਆਇਆ? ਤੂੰ ਦਾਤਾ ਹੋ ਕੇ ਅੱਗੇ ਦੇਣ ਦਾ ਦਾਅਵਾ ਕਰਦਾ ਹੈ, ਪਰ ਸੋਚ ਕੇ ਤਾਂ ਦੇਖ, ਤੂੰ ਜਦੋਂ ਤੂੰ ਸੰਸਾਰ ਤੇ ਆਇਆ ਸੀ ਤੂੰ ਇਹ ਦਾਤਾਂ ਲੈ ਕੇ ਆਇਆ ਸੀ ਨਾਲ। ਇਹਨੇ ਕਹਿਣਾ ਜੀ ਮੇਰੇ ਪਿਓ ਦਾਦੇ ਦੀਆਂ ਨੇ, ਤੇਰਾ ਪੁੱਛ ਤੇਰੇ ਦਾਦੇ ਪਿਓ ਦਾਦੇ ਤੋਂ ਉਹ ਲੈ ਕੇ ਆਏ ਸਨ ਨਾਲ? ਕੋਈ ਵੀ ਨਹੀਂ ਸੀ ਲੈ ਕੇ ਆਇਆ, ਤਨ ਲੈ ਕੇ ਆਇਆ ਸੀ ਨਾਲ ਤੇ ਇਕੱਲਾ, ਉਹਦੇ ਉੱਤੇ ਕੱਪੜਾ ਵੀ ਕੋਈ ਨਹੀਂ ਸੀ। ਤੋ ਪਾਤਸ਼ਾਹ ਕਹਿੰਦੇ ਇਹ ਮਨੁੱਖ ਜਦੋਂ ਪੁੰਨ ਬਹੁ ਦਾਨ ਕਰਦਾ, ਬਹੁਤੇ ਪੁੰਨ ਬਹੁਤੇ ਦਾਨ ਕਰਦਾ, ਉਹ ਜਿਵੇਂ ਮਸਕੀਨ ਸਾਹਿਬ ਨਾ, ਉਹ ਆਪਣੀਆਂ ਜੀਵਨ ਇੱਕ ਉਹਨਾਂ ਦਾ ਜੀਵਨ ਦੀਆਂ ਕਹਾਣੀਆਂ ਦੀ ਕਿਤਾਬ ਹੈ ਗੁਰਮੁਖ ਮਸਕੀਨ ਸਾਹਿਬ ਦੀਆਂ।
ਉਹਦੇ 'ਚੋਂ ਦਾਅਵਾ ਕਰਦੇ ਨੇ, ਕਹਿਣ ਲੱਗੇ ਮੈਂ ਦਰਬਾਰ ਸਾਹਿਬ ਦੀਆਂ ਪਰਕਰਮਾਂ 'ਚ ਤੁਰਿਆ ਜਾਵਾਂ ਤੇ ਅੱਸੀ ਸਾਲ ਦਾ ਬਜ਼ੁਰਗ ਪੱਥਰ ਦੇ ਉੱਤੇ ਥੱਲੇ ਹੱਥ ਮਾਰੇ ਤੇ ਮੈਂ ਪੁੱਛ ਲਿਆ, ਬਾਪੂ ਕੀ ਗਵਾਚਿਆ ਤੇਰਾ, ਮੈਨੂੰ ਦੱਸ ਦੇ, ਮੈਂ ਲੱਭ ਦਿੰਦਾ। ਉਹਨੇ ਗੱਲ ਹੀ ਨਾ ਸੁਣੀ ਮੇਰੀ। ਮੈਂ ਦੁਬਾਰਾ ਫਿਰ ਕਿਹਾ, ਬਜ਼ੁਰਗੋ ਤੁਹਾਡੀ ਉਮਰ ਵਡੇਰੀ ਹੈ, ਤੁਸੀਂ ਬੈਠੋ ਆਰਾਮ ਦੇ ਨਾਲ, ਕੁਛ ਗਵਾਚਿਆ, ਕੋਈ ਪੈਸਾ ਡਿੱਗ ਪਿਆ, ਕੋਈ ਐਨਕ ਡਿੱਗ ਪਈ, ਕੋਈ ਹੋਰ ਚੀਜ਼ ਡਿੱਗ ਪਈ, ਮੈਨੂੰ ਤਾਂ ਕੁਛ ਦਿਖਦਾ ਨਹੀਂ ਆਸੇ ਪਾਸੇ, ਮੈਨੂੰ ਦੱਸ ਦਿਓ, ਮੈਂ ਲੱਭ ਦਿੰਦਾ। ਤੇ ਕਹਿਣ ਲੱਗੇ, ਬਜ਼ੁਰਗ ਕਹਿ ਰਿਹਾ, ਕਹਿਣ ਲੱਗੇ ਜੀ ਲੱਭਦਾ ਕੀ ਪਿਆ, ਪਿਛਲੇ ਸਾਲ ਆਇਆ ਸੀ ਤੇ ਸੱਤ ਹਜ਼ਾਰ ਦੇ ਕੇ ਗਿਆ ਸੀ, ਹੋਏਗੀ ਕੋਈ ਪੱਚੀ ਤੀਹ ਸਾਲਾਂ ਦੀ ਗੱਲ, ਉਦੋਂ ਵਾਹਵਾ ਗਿਣੇ ਜਾਂਦੇ ਹੋਣਗੇ। ਸੱਤ ਅੱਠ ਹਜ਼ਾਰ ਦੇ ਕੇ ਗਿਆ ਸੀ ਤੇ ਇਹ ਕਮੇਟੀ ਵਾਲਿਆਂ ਨੇ ਕਿਹਾ ਸੀ ਤੇਰੇ ਨਾਮ ਦਾ ਪੱਥਰ ਲਾਵਾਂਗੇ, ਤੇਰੇ ਨਾਮ ਦਾ ਪੱਥਰ ਲਾਵਾਂਗੇ। ਹੁਣ ਮੈਂ ਸਾਲ ਬਾਅਦ ਆਇਆ, ਮੈਂ ਤਾਂ ਆਪਣੇ ਨਾਮ ਦਾ ਪੱਥਰ ਲੱਭ ਰਿਹਾ ਵੀ ਪੱਥਰ ਤੇ ਮੇਰਾ ਨਾਮ ਕਿੱਥੇ ਲਿਖਿਆ ਹੈ, ਉਹ ਲੱਭ ਰਿਹਾ। ਮਸਕੀਨ ਸਾਹਿਬ ਕਹਿੰਦੇ ਮੇਰਾ ਮਨ ਉਦਾਸ ਵੀ ਹੋਇਆ ਤੇ ਮਨ ਨੇ ਕਿਹਾ, ਮਨਾ ਇਨਸਾਨ ਕੈਸਾ ਹੈ, ਇਹ ਦਫ਼ਤਰ ਵਿੱਚ ਬੈਠਦਾ ਉੱਥੋਂ ਵੀ ਆਪਣਾ ਨਾਮ ਭਾਲਦਾ, ਘਰ ਵਿੱਚ ਬੈਠਦਾ ਉੱਥੇ ਵੀ ਆਪਣਾ ਨਾਮ ਭਾਲਦਾ ਵੀ ਮੇਰਾ ਨਾਮ ਚੱਲੇ। ਭਾਵੇਂ ਅਰਦਾਸ ਤੇ ਆਪਾਂ ਕਰਾਉਣੇ ਆ ਵੀ ਗੁਰੂ ਕਿਰਪਾ ਦੇ ਨਾਲ ਘਰ ਬਖਸ਼ਿਆ, ਪਰ ਨੇਮ ਪਲੇਟ ਤੇ ਆਪਣੇ ਨਾਮ ਦੀ ਲਗਵਾਉਣੇ ਆ ਨਾ ਵੀ ਸਾਡਾ ਹੈ। ਕਹਿਣ ਲੱਗੇ ਕਿੰਨਾ ਇਹ ਬਜ਼ੁਰਗ ਕਿੰਨਾ ਭਰਮ ਭੁਲੇਖੇ ਦੇ ਵਿੱਚ ਹੈ, ਜਿਸ ਘਰ ਵਿੱਚੋਂ ਲੋਕ ਪਰਮੇਸ਼ਰ ਦਾ ਨਾਮ ਭਾਲਦੇ ਹੈ, ਇਹ ਰੱਬ ਦੇ ਘਰ ਵਿੱਚੋਂ ਵੀ ਆਪਣਾ ਨਾਮ ਹੀ ਲੱਭੀ ਜਾਂਦਾ ਹੈ। ਗੁਰੂ ਦੇ ਘਰ ਦੇ ਵਿੱਚੋਂ, ਰੱਬ ਦੇ ਘਰ ਦੇ ਵਿੱਚੋਂ ਵੀ ਖੋਜਦਾ ਪਿਆ ਮੇਰਾ ਨਾਮ ਕਿੱਥੇ ਲਿਖਿਆ ਪਿਆ। ਤੂੰ ਸੱਚ ਹੈ ਗੁਰਮੁਖ। ਹੁੰਦਾ ਐਸਾ ਮਨੁੱਖ, ਇਹਨੂੰ ਨਾ ਆਪਣੇ ਆਪਣੇ ਮੈਂ ਮੈਂ ਦੀ ਇੰਨੀ ਕੁ ਆਦਤ ਪੈ ਜਾਂਦੀ ਹੈ, ਇਹ ਹਰ ਥਾਂ ਉੱਤੇ ਮੈਂ ਤੇ ਮੇਰੀ ਭਾਲਦਾ ਹੈ। ਗੁਰੂ ਨਾਨਕ ਸਾਹਿਬ ਜੀ ਨੇ ਤੇ ਮੋਦੀ ਖਾਨੇ ਵਿੱਚ ਬੈਠ ਕੇ ਕਿਹਾ ਤੇਰਾ ਤੇਰਾ, ਤੇ ਗੁਰਮੁਖੋ ਉਹ ਮੋਦੀ ਖਾਨਾ ਵੀ ਗੁਰੂ ਘਰ ਬਣ ਗਿਆ। ਜਾਂਦੇ ਆ ਨਾ ਹੱਟ ਸਾਹਿਬ, ਹੱਟ ਸਾਹਿਬ ਜਾਂਦੇ ਆ ਨਾ ਸੁਲਤਾਨਪੁਰ ਲੋਧੀ, ਮੋਦੀ ਖਾਨਾ ਸੀ ਗੁਰੂ ਦਾ।
ਗੁਰੂ ਮੋਦੀ ਖਾਨੇ ਤੇ ਬੈਠਦਾ ਤੇ ਤੇਰਾਂ ਤੇਰਾਂ ਜਪਦਾ ਤੇ ਉਹ ਮੋਦੀ ਖਾਨਾ ਵੀ ਗੁਰੂ ਘਰ ਬਣ ਗਿਆ। ਬੰਦਾ ਗੁਰੂ ਘਰ ਵਿੱਚ ਬੈਠਦਾ, ਉੱਥੇ ਵੀ ਮੇਰਾ ਮੇਰਾ ਕਰੀ ਜਾਂਦਾ ਹੈ। ਇਸ ਕਰਕੇ ਹੁਣ ਗੁਰਦੁਆਰੇ ਵੀ ਮੋਦੀ ਖਾਨੇ ਬਣ ਗਏ, ਦੁਕਾਨਾਂ ਹੀ ਬਣ ਗਈਆਂ। ਗੱਲ ਤੇ ਤੇਰੇ ਮੇਰੇ ਹੋਣ ਦੀ ਆ ਨਾ। ਗੁਰੂ ਨੇ ਕਿਹਾ ਕਿਤੇ ਵੀ ਬੈਠਾ ਹੋਵੇਂ, ਇਹ ਗੱਲ ਚੇਤਾ ਰੱਖੀ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਮੈਂ ਭੋਗ ਰਿਹਾ, ਮੈਂ ਵਰਤ ਰਿਹਾ, ਪਰ ਹੈ ਵਾਹਿਗੁਰੂ ਤੇਰਾ ਹੀ। ਇਹ ਸਦਾ ਯਾਦ ਰੱਖੀ, ਤੂੰ ਕੁਛ ਨਹੀਂ ਸੀ ਲੈ ਕੇ ਆਇਆ। ਪਾਤਸ਼ਾਹ ਕਹਿੰਦੇ ਜੋ ਲੈ ਕੇ ਆਇਆ ਉਹ ਵੀ ਤੇਰਾ ਨਹੀਂ ਹੈ, ਕਿਉਂਕਿ ਤੇਰਾ ਹੁੰਦਾ ਤੂੰ ਨਾਲ ਲੈ ਜੇ, ਛੱਡ ਜਾਣਾ ਸਰੀਰ ਇੱਥੇ। ਜੋ ਤਨ ਉਪਜਿਆ ਸੰਗ ਹੀ ਸੋ ਭੀ ਸੰਗ ਨਾ ਹੋਇਆ, ਉਹਨੇ ਨਾਲ ਉਹਨੇ ਵੀ ਨਹੀਂ ਜਾਣਾ। ਪਰ ਇਹ ਦਾਅਵਾ ਕਰਦਾ ਇਹ ਵੀ ਮੇਰਾ, ਇਹ ਵੀ ਮੇਰਾ। ਤੋ ਪਾਤਸ਼ਾਹ ਕਹਿੰਦੇ ਜਿਹ ਪ੍ਰਸਾਦ ਕਰੈ ਪੁੰਨ ਬਹੁਦਾਨ। ਤੂੰ ਏਦਾਂ ਲੱਖਾਂ ਦਾ ਦਾਨ ਕਰਦਾ ਨਾ, ਪੁੰਨ ਦਾਨ ਕਰਦਾ, ਦੁਨੀਆ ਦੇ ਹਰ ਇੱਕ ਬੰਦੇ ਦਾ ਮਨ ਕਰਦਾ ਵੀ ਮੈਂ ਵੀ ਏਦਾਂ ਦਾਨ ਪੁੰਨ ਕਰਾਂ ਤੇ ਮੇਰਾ ਵੀ ਨਾਮ ਹੋਵੇ। ਪਰ ਕਰ ਉਹ ਸਕਦੇ ਨੇ ਜਿਨ੍ਹਾਂ ਉੱਤੇ ਪਰਮਾਤਮਾ ਨੇ ਕਿਰਪਾ ਕਰਕੇ ਇਹ ਦਾਤਾਂ ਬਖਸ਼ੀਆਂ ਨੇ। ਦਾਨ ਕਰਨ ਨੂੰ ਤੇ ਸਾਰਿਆਂ ਦਾ ਮਨ ਹੀ ਕਰਦਾ, ਪਰ ਕਰਦਾ ਕੌਣ ਹੈ? ਜਿਸ ਨੂੰ ਗੁਰਮੁਖੋ ਪਰਮਾਤਮਾ ਨੇ ਖੁਦ ਨੂੰ ਬਖਸ਼ੀਆਂ ਨੇ। ਜਿਹਦੇ ਕੋਲੇ ਖੁਦ ਦੇ ਕੋਲੇ ਨਹੀਂ, ਉਹਨੇ ਕਿੱਥੇ ਦਾਨ ਪੁੰਨ ਕਰਨਾ? ਆਵਤ ਪਈਆ ਖੂਦੇ ਜਾਹੀ, ਕਿਹਾ ਨਾ ਪਾਤਸ਼ਾਹ ਨੇ। ਇਸ ਕਰਕੇ ਸਤਿਗੁਰੂ ਕਹਿਣ ਲੱਗੇ ਸ਼ੁਕਰਾਨਾ ਕਰਿਆ ਕਰ ਉਸ ਪਰਮਾਤਮਾ ਦਾ ਜਿਹਨੇ ਤੈਨੂੰ ਲੋੜ ਤੋਂ ਉੱਪਰ ਦਿੱਤਾ ਤੇ ਤੂੰ ਦਾਨ ਪੁੰਨ ਕਰ ਰਿਹਾ ਹੈ। ਉਹ ਜਿਹੜੇ ਤੇਰੇ ਦਾਨ ਪੁੰਨ ਨੂੰ ਸਵੀਕਾਰ ਕਰਦੇ ਨੇ, ਉਹ ਉਹ ਵੀ ਤਾਂ ਉਸੇ ਰੱਬ ਦੇ ਬਣਾਏ ਨੇ। ਜਿਨ੍ਹਾਂ ਨੂੰ ਤੂੰ ਦੇ ਰਿਹਾ ਉਹ ਵੀ ਉਸੇ ਰੱਬ ਦੇ ਬਣਾਏ ਨੇ। ਇੱਕ ਨਿਹਾਲੀ ਪੈ ਸਵਣ, ਇੱਕ ਉੱਪਰ ਰਹਿਣ ਖੜੇ। ਦੋਨੇ ਜਿਹੜੇ ਤਲਾਈਆਂ ਲਫਾਈਆਂ 'ਚ ਪਏ ਹੋਏ ਨੇ, ਉਹ ਵੀ ਜਿਹੜੇ ਉੱਪਰ ਪਹਿਰੇਦਾਰ ਬਣ ਕੇ ਠੰਡ ਵਿੱਚ ਖੜੇ ਨੇ, ਉਹ ਦੋਵੇਂ ਹੀ ਰੱਬ ਦੇ ਹੀ ਬਣਾਏ ਹੋਏ ਨੇ, ਇੱਕੋ ਮਿੱਟੀ ਦੇ ਬਣੇ ਹੋਏ ਆ। ਇਸ ਕਰਕੇ ਦਾਨ ਪੁੰਨ ਕਰਨ ਲੱਗਿਆ ਹੰਕਾਰ ਨਾ ਕਰੀ, ਮੈਂ ਦੇ ਰਿਹਾ ਨਹੀਂ। ਤੂੰ ਇਹ ਕਿਹਾ ਸੀ ਨਾ ਉਹ ਅਕਬਰ ਬਾਦਸ਼ਾਹ ਦੇ ਵਜ਼ੀਰ ਨੂੰ, ਕਹਿੰਦਾ ਸੀ ਨਾ ਵਜ਼ੀਰ, ਲੋਕ ਭਰਮ ਮੁਝ ਪੇ ਕਰੇ ਭੇਜਤ ਹੈ ਦੇਨਹਾਰ ਕੋਈ ਔਰ ਹੈ, ਭੇਜਤ ਹੈ ਦਿਨ ਰਾ ਦਿਨ ਰੈਣ, ਲੋਕ ਭਰਮ ਮੁਝ ਪੇ ਕਰੇ ਤਾਂ ਤੇ ਨੀਚੇ ਨੈਣ। ਉਹ ਵੰਡਦਾ ਸੀ ਇੱਦਾਂ ਤੇ ਗੁਰਗੁਰ ਗਰਦਨ ਨੀਵੀਂ ਕਰ ਲੈਂਦਾ ਸੀ। ਪੁੱਛਿਆ ਦੇਣ ਵਾਲੇ ਦੀ ਗਰਦਨ ਨੀਵੀਂ? ਉਹ ਕਹਿਣ ਲੱਗਾ ਨੀਵੀਂ ਹੋਣੀ ਚਾਹੀਦੀ ਦੇਣ ਵੇਲੇ ਵੀ। ਪੁੱਛਿਆ ਕਿਉਂ? ਕਹਿਣ ਲੱਗਾ ਲੋਕਾਂ ਨੂੰ ਭਰਮ ਪੈ ਗਿਆ ਮੈਂ ਦੇਣ ਵਾਲਾ, ਪਰ ਸੱਚ ਇਹ ਹੈ ਭੇਜਦਾ ਕੋਈ ਹੋਰ ਪਿਆ, ਮੈਂ ਤਾਂ ਕੇਵਲ ਵੰਡ ਹੀ ਰਿਹਾ।
ਮੈਂ ਕੇਵਲ ਵੰਡ ਰਿਹਾ ਹਾਂ, ਭੇਜਣ ਵਾਲਾ ਦੇਣ ਵਾਲਾ ਕੋਈ ਹੋਰ ਹੈ। ਲੋਕ ਹੱਥਾਂ ਦੇ ਰਾਹੀਂ ਮੈਂ ਦੇ ਰਿਹਾ, ਇਸ ਕਰਕੇ ਲੋਕਾਂ ਨੂੰ ਭਰਮ ਪੈ ਜਾਂਦਾ ਮੈਂ ਹਾਂ ਦੇਣ ਵਾਲਾ, ਪਰ ਨਹੀਂ, ਪਰਮੇਸ਼ਰ ਦੇਣ ਵਾਲਾ ਹੈ, ਉਹ ਦੇ ਰਿਹਾ ਬਸ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਜੇ ਦਾਨ ਪੁੰਨ ਕਰਦਾ ਨਾ ਤੇ ਸ਼ੁਕਰਾਨਾ ਕਰਿਆ ਕਰ, ਹੰਕਾਰ ਨਾ ਕਰਿਆ ਕਰ। ਤੀਰਥ ਵਰਤ ਅਰ ਦਾਨ ਕਰ ਮਨ ਮੈਂ ਧਰੈ ਗੁਮਾਨ, ਨਾਨਕ ਨਿਹਫਲ ਜਾਤ ਤੈਂ। ਇਹ ਤੇਰੇ ਕੀਤੇ ਦਾਨ ਪੁੰਨ ਨਿਹਫਲ ਚਲੇ ਜਾਂਦੇ ਐ, ਵਿਅਰਥ ਚਲੇ ਜਾਂਦੇ ਐ, ਜਦੋਂ ਤੂੰ ਇਹਨਾਂ ਨੂੰ ਦੇ ਕੇ ਹੰਕਾਰ ਕਰ ਲੈਣਾ ਵੀ ਮੈਂ ਦੇ ਰਿਹਾ। ਜਿਉਂ ਕੁੰਚਰ ਇਸ਼ਨਾਨ, ਜਿਵੇਂ ਹਾਥੀ ਦਾ ਇਸ਼ਨਾਨ ਵਿਅਰਥ ਚਲਾ ਜਾਂਦਾ ਨਾ, ਕਿਉਂ? ਸਾਫ਼ ਪਾਣੀ ਵਿੱਚੋਂ ਨਹਾ ਕੇ ਤੇ ਨਿਕਲ ਕੇ ਬਾਹਰ ਗੰਦਗੀ ਦਾ ਸੁੰਡ ਭਰ ਕੇ ਆਪਣੇ ਉੱਪਰ ਪਾ ਲੈਂਦਾ। ਤੂੰ ਵੀ ਦਾਨ ਪੁੰਨ ਕਰਕੇ ਥੋੜਾ ਬਹੁਤਾ ਆਤਮਾ ਪਵਿੱਤਰ ਕਰਦਾ, ਹੰਕਾਰ ਕਰਕੇ ਗੰਦਗੀ ਫਿਰ ਮਨ ਤੇ ਪਾ ਲੈਂਦਾ, ਮੈਂ ਮੈਂ ਕਹਿ ਕੇ ਫਿਰ ਮਿੱਟੀ ਪਾ ਲੈਂਦਾ ਆਪਣੇ ਮਨ ਤੇ। ਤੋ ਪਾਤਸ਼ਾਹ ਕਹਿੰਦੇ ਉਹਦੀ ਕਿਰਪਾ ਹੈ ਜੇ ਵਾਹਿਗੁਰੂ ਨੇ ਤੈਨੂੰ ਕੁਝ ਕੁਝ ਨਾ ਤੈਨੂੰ ਦੇਣ ਵਾਲਾ ਬਣਾਇਆ, ਤੈਨੂੰ ਦਾਨ ਪੁੰਨ ਕਰਨ ਵਾਲਾ ਬਣਾਇਆ, ਇਹ ਉਸ ਰੱਬ ਦੀ ਕਿਰਪਾ ਹੈ। ਜਿਹ ਪ੍ਰਸਾਦ ਕਰੈ ਪੁੰਨ ਬਹੁ ਦਾਨ, ਮਨ ਐ ਮਨ ਆਠ ਪਹਿਰ ਕਰ, ਅੱਠੇ ਪਹਿਰ ਹਰ ਵੇਲੇ ਤਿਸ ਕਾ ਧਿਆਨ, ਹਰ ਵੇਲੇ ਉਸ ਪਰਮਾਤਮਾ ਦਾ ਧਿਆਨ ਧਰਿਆ ਕਰ ਜਿਹਨੇ ਤੈਨੂੰ ਮੰਗਣ ਵਾਲਾ ਨਹੀਂ ਬਣਾਇਆ, ਤੈਨੂੰ ਵੰਡਣ ਵਾਲਾ ਬਣਾਇਆ ਹੈ। ਜਿਹ ਪ੍ਰਸਾਦ ਤੂੰ ਆਚਾਰ ਵਿਵਹਾਰੀ, ਜਿਹੜਾ ਗੁਰਮੁਖੋ ਇਹ ਆਚਾਰ ਵਿਵਹਾਰੀ ਸ਼ਬਦ ਹੈ ਨਾ, ਪ੍ਰੋਫੈਸਰ ਸਾਹਿਬ ਸਿੰਘ ਨੇ ਇਹਦੇ ਅਰਥ ਕੀਤੇ ਨੇ ਧਾਰਮਿਕ ਰੀਤੀ ਰਿਵਾਜ, ਪਰ ਜੋ ਮੈਨੂੰ ਇੰਜ ਲੱਗਿਆ ਵੀ ਰੀਤੀ ਰਿਵਾਜ ਇਹਦੇ ਅਰਥ ਮੇਰੇ ਅਨੁਸਾਰ ਇੱਦਾਂ ਸਹੀ ਨਹੀਂ। ਆਚਾਰ ਦਾ ਅਰਥ ਹੁੰਦਾ ਆਚਰਨ, ਆਚਾਰ ਦਾ ਅਰਥ ਕੀ ਹੁੰਦਾ? ਆਚਰਨ। ਵਿਵਹਾਰ ਦਾ ਅਰਥ ਹੁੰਦਾ ਵਰਤ ਵਰਤਾਵਾ। ਇਹਦਾ ਅਰਥ ਬਣੇਗਾ ਜਿਸ ਦੀ ਕਿਰਪਾ ਦੇ ਨਾਲ ਤੇਰਾ ਆਚਾਰ ਤੇ ਤੇਰਾ ਵਿਵਹਾਰ, ਤੇਰਾ ਦੁਨੀਆ ਨਾਲ ਵਰਤ ਵਿਵਹਾਰ ਚੰਗਾ ਹੈ, ਤੇਰਾ ਆਚਰਨ ਉੱਚਾ ਹੈ, ਐ ਮਨਾ ਤਿਸ ਪ੍ਰਭ ਕੋ ਸਾਸ ਸਾਸ ਚਿਤਾਰੀ। ਆਚਾਰ ਦਾ ਅਰਥ ਬਣੇਗਾ ਉੱਚਾ ਆਚਰਨ, ਵਿਵਹਾਰੀ ਦਾ ਅਰਥ ਬਣੇਗਾ ਚੰਗਾ ਤੇਰਾ ਵਰਤ ਵਰਤਾਵਾ ਸਾਰਿਆਂ ਦੇ ਵਿੱਚ, ਤੇਰਾ ਦੁਨੀਆ ਦੇ ਨਾਲ ਚੰਗਾ ਬੋਲ ਚਾਲ ਹੈ, ਵਰਤ ਵਰਤਾਵਾ ਤੇਰਾ ਚੰਗਾ ਹੈ ਦੁਨੀਆ ਦੇ ਵਿੱਚ। ਇਹ ਤੇਰੇ ਕਰਕੇ ਥੋੜ੍ਹਾ ਹੈ, ਇਹ ਉਸ ਪਰਮਾਤਮਾ ਦੀ ਕਿਰਪਾ ਹੈ, ਤੇਰਾ ਆਚਾਰ ਵਿਹਾਰ ਬੜਾ ਉੱਚਾ ਹੈ ਦੁਨੀਆ ਦੇ ਵਿੱਚ।
ਨਹੀਂ ਤੇ ਗੁਰਮੁਖੋ ਬਾਣੀ ਨੇ ਬਚਨ ਕਿਹਾ ਨਾ, ਕਹਿਣ ਲੱਗੇ ਕਬੀਰ ਗਰਬ ਨਾ ਕੀਜੀਐ ਰੰਕ ਨਾ ਹੱਸੀਐ ਕੋਏ, ਅਜੋ ਸੋ ਨਾਉ ਸਮੁੰਦਰ ਮੈਂ ਕਿਆ ਜਾਣੋ ਕਿਆ ਹੋਏ। ਕਹਿਣ ਲੱਗੇ ਚੇਤਾ ਰੱਖੀ, ਦੁਨੀਆ ਦੀਆਂ ਬੇੜੀਆਂ ਡੁੱਬਦੀਆਂ ਪਈਆਂ ਨੇ, ਹੱਸੀ ਨਾ ਦੇਖ ਕੇ। ਕਿਸੇ ਦੀ ਬੇਇੱਜ਼ਤੀ ਹੁੰਦੀ ਪਈ ਹੈ, ਮਜ਼ਾਕ ਨਾ ਉਡਾਈ ਕਿਸੇ ਦਾ। ਕਿਸੇ ਦੇ ਪਰਦੇ ਉਖੜ ਰਹੇ ਨੇ, ਹੱਸਿਆ ਨਾ ਕਰ, ਮਜ਼ਾਕ ਨਾ ਉਡਾਇਆ ਕਰ। ਕੋਈ ਕਿਸੇ ਨੂੰ ਪਰਮਾਤਮਾ ਨੇ ਉੱਪਰ ਕਰਕੇ ਸੁੱਟ ਦਿੱਤਾ ਨੀਵਾਂ, ਮਜ਼ਾਕ ਨਾ ਉਡਾਇਆ ਕਰ। ਪੁੱਛਿਆ ਕਿਉਂ? ਕਹਿਣ ਲੱਗੇ ਤੇਰੀ ਬੇੜੀ ਵੀ ਪਾਰ ਨਹੀਂ ਹੋਈ, ਕਦੋਂ ਵੀ ਡੁੱਬ ਸਕਦੀ ਹੈ। ਜੇ ਦੂਜਿਆਂ ਦੀ ਡੁੱਬ ਗਈ ਨਾ ਤੇ ਤੇਰੀ ਵੀ ਡੁੱਬ ਸਕਦੀ ਹੈ। ਇਸ ਕਰਕੇ ਜੇ ਤੇਰੀ ਬੇੜੀ ਸਮੁੰਦਰ ਤੇ ਤੈਰਦੀ ਜਾ ਰਹੀ ਹੈ ਤੇ ਇਹ ਉਸ ਪਰਮਾਤਮਾ ਦੀ ਕਿਰਪਾ ਹੈ, ਉਹਦੀ ਬਖਸ਼ਿਸ਼ ਹੈ। ਜੇ ਤੇਰੀ ਇੱਜ਼ਤ ਪੱਤ ਕਾਇਮ ਹੈ। ਹੁੰਦਾ ਗੁਰਮੁਖੋ, ਕਈ ਕਈ ਵਾਰ ਬੰਦਾ ਇਦਾਂ ਕਹਿੰਦਾ ਨਾ, ਦੇਖੋ ਜੀ ਆਪਾਂ ਨੂੰ ਕੀ ਖਤਰਾ, ਆਪਾਂ ਆਪਾਂ ਮੰਦਾ ਕੰਮ ਹੀ ਨਹੀਂ ਕਰਨਾ। ਕਈ ਕਈ ਵਾਰ ਬੰਦਾ ਹੰਕਾਰ 'ਚ ਇਦਾਂ ਕਹਿੰਦਾ, ਦੇਖੋ ਜੀ ਆਪਾਂ ਨੂੰ ਡਰ ਕਿਸੇ ਦਾ ਕੀ ਹੈ, ਆਪਣਾ ਕੋਈ ਕੀ ਵਿਗਾੜ ਸਕਦਾ, ਆਪਾਂ ਕੰਮ ਹੀ ਨਹੀਂ ਮੰਦਾ ਕਰਨਾ। ਨਹੀਂ ਗੁਰਮੁਖੋ, ਇਸ ਦੁਨੀਆ ਉੱਤੇ ਪੱਤ ਇੱਜ਼ਤ ਉਹਨਾਂ ਦੀ ਵੀ ਖਰਾਬ ਹੋ ਜਾਂਦੀ ਹੈ ਜਿਨ੍ਹਾਂ ਨੇ ਕਦੇ ਮੰਦੇ ਪਾਸੇ ਵੱਲ ਪੈਰ ਵੀ ਨਹੀਂ ਰੱਖਿਆ। ਚੰਗੇ ਭਲੇ ਬੰਦਿਆਂ ਦੀ ਹੋ ਜਾਂਦੀ ਹੈ ਦੁਨੀਆ ਵਿੱਚ ਤੇ ਹੋ ਜਾਂਦੀ ਹੈ, ਰੱਬ ਤੇ ਜਾਣ ਦਾ ਵੱਖਰੀ ਗੱਲ ਹੈ ਵੀ ਸੱਚਾ ਬੰਦਾ, ਪਰ ਦੁਨੀਆ ਉੱਤੇ ਇਦਾਂ ਹੋ ਜਾਂਦਾ ਕਈ ਵਾਰ ਚੰਗੇ ਭਲੇ ਬੰਦੇ ਦੀ ਵੀ ਪਤ ਇੱਜ਼ਤ ਚਲੀ ਜਾਂਦੀ ਹੈ। ਜੇ ਤੇਰੀ ਕਾਇਮ ਹੈ, ਤੇਰਾ ਆਚਰਨ ਕਾਇਮ ਹੈ, ਆਚਾਰ, ਜੇ ਤੇਰਾ ਦੁਨੀਆ ਨਾਲ ਵਰਤ ਵਰਤਾਰਾ ਸੋਹਣਾ ਹੈ, ਤੇ ਪਾਤਸ਼ਾਹ ਕਹਿੰਦੇ ਇਹ ਉਹਦੀ ਕਿਰਪਾ ਹੈ। ਜਿਹ ਪ੍ਰਸਾਦ ਤੂੰ ਆਚਾਰ ਵਿਵਹਾਰੀ, ਤਿਸ ਪ੍ਰਭ ਕੋ ਸਾਸ ਸਾਸ ਚਿਤਾਰੀ। ਫਿਰ ਉਹਨੂੰ ਚਿਤਾਰਿਆ ਕਰ ਤੂੰ, ਸਵਾਸ ਸਵਾਸ ਜਪਿਆ ਕਰ ਉਸ ਪਰਮੇਸ਼ਰ ਦਾ ਨਾਮ। ਜਿਹ ਪ੍ਰਸਾਦ ਤੇਰਾ ਸੁੰਦਰ ਰੂਪ, ਤੇਰਾ ਸੋਹਣਾ ਸਰੂਪ ਬਣਾਇਆ ਪਰਮੇਸ਼ਰ ਨੇ। ਮਾਣ ਕਰਦਾ ਤੂੰ ਆਪਣੇ ਸਰੂਪ ਦੇ ਉੱਪਰ ਵੀ ਕਿਤਨਾ ਸੋਹਣਾ ਬਣਾਇਆ ਗੁਣਾ ਕਰਕੇ। ਗੁਰਮੁਖੋ ਸੁੰਦਰ ਰੂਪ ਦਾ ਅਰਥ ਸੁੰਦਰਤਾ ਇਕੱਲੇ ਸਰੀਰ ਦੀ ਨਹੀਂ ਹੁੰਦੀ, ਗੁਣਾਂ ਦੀ ਵੀ ਸੁੰਦਰਤਾ ਹੁੰਦੀ ਹੈ। ਇਦਾਂ ਕਰਕੇ ਆਚਾਰ ਵਿਵਹਾਰ ਦੀ ਵੀ ਸੁੰਦਰਤਾ ਹੁੰਦੀ ਹੈ। ਪਾਤਸ਼ਾਹ ਕਹਿੰਦੇ ਪਰਮਾਤਮਾ ਨੇ ਤੈਨੂੰ ਹਰ ਪੱਖ ਤੋਂ ਸੋਹਣਾ ਬਣਾਇਆ, ਤੇਰੀ ਬੋਲ ਬਾਣੀ ਸੋਹਣੀ ਬਣਾਈ, ਤੈਨੂੰ ਸਰੀਰਕ ਤੌਰ ਤੇ ਸੁਹੱਪਣ ਬਖਸ਼ਿਆ, ਤੇਰੇ ਅੰਦਰ ਪਰਮਾਤਮਾ ਨੇ ਗੁਣਾਂ ਦੀ ਸੁੰਦਰਤਾ ਬਖਸ਼ੀ ਹੈ, ਮਿੱਠਾ ਬੋਲਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਜਦੋਂ ਤੂੰ ਆਪਣੇ ਇਹਨਾਂ ਗੁਣਾਂ ਵੱਲ ਵੇਖਦਾ ਨਾ, ਇੰਜ ਨਾ ਕਿਹਾ ਕਰ ਮੇਰੇ ਵਰਗਾ ਕੌਣ ਹੈ, ਇੱਦਾਂ ਕਦੇ ਨਾ ਕਿਹਾ ਕਰ ਵੀ ਕੌਣ ਹੈ ਮੇਰੇ ਵਰਗਾ। ਨਹੀਂ, ਸਤਿਗੁਰੂ ਪਾਤਸ਼ਾਹ ਕਹਿੰਦੇ ਇਹ ਉਹਦੀ ਕਿਰਪਾ ਹੈ।
ਇਹ ਉਹਦੀ ਕਿਰਪਾ ਹੈ ਗੁਰਮੁਖੋ। ਜੇ ਸਾਡਾ ਜੇ ਸਾਡਾ ਸਰੀਰ ਸਵਸਥ ਹੈ ਨਾ ਇੱਦਾਂ, ਤੇ ਹੰਕਾਰ ਨਾ ਕਰੀਏ ਇੱਦਾਂ ਨਹੀਂ। ਸਤਿਗੁਰੂ ਪਾਤਸ਼ਾਹ ਕਹਿੰਦੇ ਇਹ ਉਹਦੀ ਕਿਰਪਾ ਹੈ, ਉਹਦੀ ਬਖਸ਼ਿਸ਼ ਹੈ। ਤੁਸ ਤੁਸੀਂ ਦੇਖੋ ਨਾ, ਅੱਜ ਕੱਲ੍ਹ ਕਿੱਦਾਂ ਦਾ ਸਮਾਂ ਆ ਰਿਹਾ, ਪੰਦਰਾਂ ਪੰਦਰਾਂ ਸਾਲਾਂ ਦੇ ਬੱਚਿਆਂ ਨੂੰ ਹਾਰਟ ਅਟੈਕ ਹੋ ਰਿਹਾ ਹੋ ਰਿਹਾ ਕਿ ਨਹੀਂ ਹੋ ਰਿਹਾ? ਵੀਹ ਵੀਹ ਸਾਲਾਂ ਦੇ ਬੱਚਿਆਂ ਨੂੰ। ਕਦੇ ਹੁੰਦਾ ਸੀ ਅੱਗੇ ਵੀ ਸੱਤਰ ਅੱਸੀ ਸਾਲ ਦਾ ਬੰਦਾ ਹੈ ਤੂੰ ਠੀਕ ਹੈ, ਇੱਦਾਂ ਕਦੇ ਕਦੇ, ਪਰ ਅੱਜ ਅੱਜ ਕੀ ਹੋ ਰਿਹਾ? ਇੰਨੇ ਇੰਨੇ ਦੁੱਖਾਂ ਭਰੇ ਸਮੇਂ ਦੇ ਵਿੱਚ ਵੀ ਜੇ ਜੇ ਜ਼ਿੰਦਗੀ ਚੱਲ ਰਹੀ ਹੈ ਨਾ, ਸਵਾਸ ਚੱਲ ਰਹੇ ਨੇ, ਤੇ ਮੈਂ ਕਹਿੰਦਾ ਹੁੰਦਾ ਰੋਜ਼ਾਨਾ ਰਾਤ ਨੂੰ ਸੌਣ ਵੇਲੇ ਧੰਨਵਾਦ ਕਰਿਆ ਕਰੀਏ, ਵਾਹਿਗੁਰੂ ਪਰਮੇਸ਼ਰ ਜੀ ਦਿਨ ਲੰਘਿਆ ਅੱਜ ਤੇਰਾ ਸ਼ੁਕਰਾਨਾ ਹੈ। ਤੇ ਸੱਚ ਹੈ ਗੁਰਮੁਖੋ, ਰਾਤ ਨੂੰ ਸੌਂਦੇ ਆ, ਕਈ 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 ਦੇਖਦੇ ਆ ਇੱਦਾਂ ਨਾ, ਸੁੱਤਾ ਜੀ ਰਾਤ ਨੂੰ, ਸਵੇਰੇ ਉੱਠਿਆ ਹੀ ਨਹੀਂ। ਤੋ ਜੇ ਸਵੇਰੇ ਉੱਠ ਉੱਠੇ ਆ ਨਾ, ਜਾਂ ਅੱਖਾਂ ਖੁੱਲੀਆਂ ਸਵੇਰ ਵੇਲੇ, ਤੇ ਉੱਠਦਿਆਂ ਸਾਰ ਫਿਰ ਪਰਮੇਸ਼ਰ ਜੀ ਸ਼ੁਕਰਾਨਾ ਹੈ ਤੇਰਾ, ਨੀਂਦ ਖੁੱਲੀ ਹੈ, ਰਾਤ ਤੇਰੇ ਭਾਣੇ ਅੰਦਰ ਬਤੀਤ ਹੋ ਗਈ। ਸ਼ੁਕਰਾਨਾ ਕਰਿਆ ਕਰੀਏ ਗੁਰਮੁਖੋ। ਨਹੀਂ ਚਿੱਤ ਰੱਖੋ, ਹਰ ਜਪਦਿਆਂ ਖਿਨ ਢਿੱਲ ਨਾ ਕੀਚਈ ਮੇਰੀ ਜਿੰਦੜੀਏ। ਹਰੀ ਦਾ ਤੂੰ ਬੜਾ ਕੁਛ ਤੇਜ਼ੀ ਨਾਲ ਕਰਦਾ, ਪਰ ਨਾਮ ਜਪਣ ਲੱਗਿਆਂ ਢਿੱਲ ਬਹੁਤ ਕਰ ਜਾਂਦਾ, ਉਦੋਂ ਯਾਦ ਕਰਨ ਲੱਗਿਆਂ ਢਿੱਲ ਕਰਦਾ ਤੂੰ। ਪਾਤਸ਼ਾਹ ਕਹਿੰਦੇ ਹਰ ਜਪਦਿਆਂ ਖਿਨ ਢਿੱਲ ਨਾ ਕੀਚਈ ਮੇਰੀ ਜਿੰਦੜੀਏ, ਮਤ ਜਾਪੈ ਸਾਹ ਆਵੈ ਕਹਿ ਨਾ ਆਵੈ ਰਾਮ। ਅਗਲਾ ਸਾਹ ਆਉਣਾ ਕਿ ਨਹੀਂ ਆਉਣਾ ਮਨਾ ਪਤਾ ਥੋੜ੍ਹਾ ਕੋਈ। ਦੁਨੀਆ ਦੇ ਲੋਕ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਪੁੱਛਦੇ ਸਨ, ਸਤਿਗੁਰੂ ਪਾਤਸ਼ਾਹ ਤੁਸੀਂ ਕੌਣ ਹੋ? ਬਾਬੇ ਨੇ ਕਹਿਣਾ ਹਮ ਆਦਮੀ ਹਾਂ ਇੱਕਦਮੀ। ਬਾਬਾ ਇਹ ਨਹੀਂ ਸੀ ਕਹਿੰਦਾ ਮੈਂ ਮੈਂ ਇੱਦਾਂ ਬੇਦੀ ਪੁੱਤ ਦਾ ਚਿਰਾਗ ਹਾਂ, ਮਹਿਤਾ ਕਲਿਆਣ ਦਾਸ ਪਟਵਾਰੀ ਦਾ ਪੁੱਤ, ਇੱਦਾਂ ਨਹੀਂ ਸੀ ਬਾਬਾ ਆਪਣੀ ਇੰਟਰੋਡਕਸ਼ਨ ਦਿੰਦਾ। ਬਾਬੇ ਨੇ ਕਹਿਣਾ ਹਮ ਆਦਮੀ ਹਾਂ ਇੱਕਦਮੀ, ਇੱਕਦਮ ਦੇ ਆਦਮੀ ਆ ਭਾਈ, ਇੱਕਦਮ ਦੇ ਹੀ ਆ ਗੁਰਮੁਖੋ। ਆਪਾਂ ਕਹਿੰਦੇ ਦਸ ਮਿੰਟ ਪੰਜ ਮਿੰਟ ਨਹੀਂ ਲੱਗੇ, ਕਿਹੜੇ ਪੰਜ ਮਿੰਟ, ਇੱਕ ਇੱਕ ਸਕਿੰਟ ਨਹੀਂ ਲੱਗਦਾ। ਸਾਹ ਹੀ ਹੈ ਨਾ, ਅੰਦਰ ਗਿਆ ਵਾਪਸ ਆ ਗਿਆ ਤੇ ਜਿਉਂਦੇ ਆ, ਗਿਆ ਸਾਹ ਵਾਪਸ ਨਾ ਆਇਆ ਤੇ ਮੁਰਦੇ ਆ। ਗੱਲ ਤੇ ਇੱਕ ਸਵਾਸ ਦੀ ਹੈ, ਇੱਕ ਮਿੰਟ ਦੀ ਵੀ ਨਹੀਂ, ਸਵਾਸ ਦੀ ਹੈ ਇੱਕ ਦੀ ਇੱਦਾਂ। ਇਸ ਕਰਕੇ ਪਾਤਸ਼ਾਹ ਕਹਿੰਦੇ ਜੇ ਉਹਦੀ ਕਿਰਪਾ ਦੇ ਨਾਲ ਤੈਨੂੰ ਪਰਮਾਤਮਾ ਨੇ ਇਹ ਸੋਹਣਾ ਸੁੰਦਰ ਸਰੂਪ ਬਖਸ਼ਿਆ ਹੈ, ਇਹ ਸੋਹਣਾ ਸੁੰਦਰ ਜੀਵਨ ਬਖਸ਼ਿਆ ਹੈ, ਇਹ ਉਹਦੀ ਕਿਰਪਾ ਹੈ ਮਨਾ। ਜਿਹ ਪ੍ਰਸਾਦ ਤੇਰਾ ਸੁੰਦਰ ਰੂਪ, ਸੋ ਪ੍ਰਭ ਸਿਮਰੋ ਸਦਾ ਅਨੂਪ। ਅਨੂਪ ਵੀ ਅਨੂਪ ਕੀ ਹੁੰਦਾ ਗੁਰਮੁਖੋ? ਇੰਨਾ ਸੋਹਣਾ ਜਿਹਦੀ ਉਪਮਾ ਹੀ ਨਹੀਂ ਕੀਤੀ ਜਾ ਸਕਦੀ।
ਅਨੂਪ ਦਾ ਕੀ ਅਰਥ ਹੁੰਦਾ? ਇੰਨਾ ਸੋਹਣਾ ਹੋਵੇ ਜਿਹਦੀ ਉਪਮਾ ਹੋ ਹੀ ਨਹੀਂ ਸਕਦੀ, ਕਹਿੰਦੇ ਅਨੂਪ ਹੈ, ਉਪਮਾ ਤੋਂ ਪਰੇ ਹੈ। ਤੇ ਜੇ ਤੂੰ ਸੋਹਣਾ ਬਣਾਇਆ ਤੇ ਉਸ ਪਰਮਾਤਮਾ ਰੂਪੀ ਸੂਰਜ ਦੀ ਇੱਕ ਛੋਟੀ ਜਿਹੀ ਕਿਰਨ ਹੈ ਤੂੰ, ਤੇਰੀ ਸੁੰਦਰਤਾ। ਤੂੰ ਦੇਖ ਸਹੀ ਉਹ ਪਰਮਾਤਮਾ ਕਿੱਡਾ ਸੋਹਣਾ ਹੋਵੇਗਾ ਜਿਹਨੇ ਤੈਨੂੰ ਸੋਹਣਾ ਬਣਾਇਆ, ਤੇ ਤੂੰ ਉਸ ਪਰਮਾਤਮਾ ਦੀ ਇੱਕ ਸਮੁੰਦਰ ਦੀ ਇੱਕ ਰੱਤੀ ਮਾਤਰ, ਕਿਣਕਾ ਮਾਤਰ ਵੀ ਨਹੀਂ ਹੈ, ਬੂੰਦ ਵੀ ਨਹੀਂ ਹੈ ਤੂੰ। ਜਿੰਨਾ ਉਹ ਪਰਮਾਤਮਾ ਸੋਹਣਾ, ਉਸ ਸਮੁੰਦਰ ਵਿੱਚੋਂ ਇੱਕ ਬੂੰਦ ਜਿੰਨਾ ਸੋਹਣਾ ਵੀ ਨਹੀਂ ਹੈ ਤੂੰ, ਪਰ ਤੈਨੂੰ ਸੋਹਣਾ ਬਣਾਇਆ ਇਹ ਉਸ ਪਰਮਾਤਮਾ ਦੀ ਕਿਰਪਾ ਹੈ। ਇਸ ਕਰਕੇ ਜਿਹ ਪ੍ਰਸਾਦ ਤੇਰਾ ਸੁੰਦਰ ਰੂਪ ਸੋ ਪ੍ਰਭ ਸਿਮਰੋ, ਉਸ ਪ੍ਰਭੂ ਨੂੰ ਸਿਮਰਿਆ ਕਰ ਸਦਾ ਅਨੂਪ, ਉਹ ਸਦੀਵੀ ਸੁੰਦਰ ਹੈ, ਸਭ ਤੋਂ ਸੋਹਣਾ ਹੈ, ਉਹਦੀ ਉਪਮਾ ਹੀ ਨਹੀਂ ਹੋ ਸਕਦੀ। ਜਿਹ ਪ੍ਰਸਾਦ ਤੇਰੀ ਨੀਕੀ ਜਾਤ, ਨੀਕੀ ਜਾਤ ਦਾ ਅਰਥ ਕਈ ਵਿਦਵਾਨਾਂ ਨੇ ਕੀਤਾ ਉੱਚੀ ਜਾਤ, ਪਰ ਅਰਥ ਕਲੀਅਰ ਨਹੀਂ ਹੁੰਦੇ। ਗੁਰਮੁਖੋ, ਨੀਕੀ ਦਾ ਅਰਥ ਹੁੰਦਾ ਚੰਗੀ, ਨੀਕੀ, ਮੰਗਣਾ ਮੰਗਣ ਨੀਕਾ, ਜਾਗਣਾ ਜਾਗਣ ਨੀਕਾ। ਨੀਕੇ ਦਾ ਅਰਥ ਕੀ ਉੱਥੇ? ਚੰਗਾ। ਇਸੇ ਤਰ੍ਹਾਂ ਨੀਕੀ ਜਾਤ ਦਾ ਅਰਥ ਹੈ ਤੇਰੀ ਸੋਹਣੀ ਜਾਤ। ਜਾਤ ਦਾ ਕੀ ਅਰਥ ਹੈ? ਪਰਮਾਤਮਾ ਨੇ ਤੇਰੀ ਜਨਮ ਜਾਤ ਸੋਹਣੀ ਬਣਾਈ ਹੈ, ਤੈਨੂੰ ਪਸ਼ੂ ਪੰਛੀ ਨਹੀਂ ਬਣਾਇਆ, ਤੈਨੂੰ ਮਨੁੱਖੀ ਜਾਤ ਬਖਸ਼ੀ ਹੈ। ਇੱਥੇ ਜਾਤ ਦਾ ਅਰਥ ਹੋਣੀ ਵੀ ਬ੍ਰਾਹਮਣ ਖੱਤਰੀ ਸੂਦ ਬੈਸ, ਉਹ ਜਾਤ ਨਹੀਂ, ਮਨੁੱਖਾ ਜਾਤ। ਤੈਨੂੰ ਪਰਮਾਤਮਾ ਨੇ ਮਨੁੱਖਾ ਜਾਤ ਬਣਾਈ। ਕਿਹੜੀ ਜਾਤ? ਜਿਸ ਜਾਤ ਨੂੰ ਕਿਹਾ ਜਾਂਦਾ ਹੈ ਅਵਰ ਜੋਨ ਤੇਰੀ ਪਨਹਾਰੀ, ਇਸ ਧਰਤੀ ਮੈਂ ਤੇਰੀ ਸਿਕਦਾਰੀ। ਤੂੰ ਇਸ ਧਰਤੀ ਦਾ ਸਰਦਾਰ, ਜਿਹਨੂੰ ਇੰਗਲਿਸ਼ ਕਿਹਾ ਜਾਂਦਾ ਕਰਾਊਨ ਆਫ ਕ੍ਰੀਏਸ਼ਨ, ਇੱਦਾਂ ਸਰਦਾਰ ਸ੍ਰਿਸ਼ਟੀ ਦਾ ਤੈਨੂੰ ਬਣਾਇਆ ਪਰਮੇਸ਼ਰ ਨੇ। ਸਾਰੇ ਜੀਵਾਂ ਦੇ ਵਿੱਚੋਂ ਸਭ ਤੋਂ ਵੱਧ ਬੁੱਧੀਮਾਨ ਤੈਨੂੰ ਬਣਾਇਆ, ਸਭ ਤੋਂ ਵੱਧ ਗਿਆਨ ਵਾਲਾ ਤੈਨੂੰ ਬਣਾਇਆ, ਸਭ ਤੋਂ ਵੱਧ ਸੋਹਣਾ ਸਰੂਪ ਪਰਮਾਤਮਾ ਨੇ ਤੇਰਾ ਬਣਾਇਆ। ਉਹ ਤਾਂ ਵਾਹਿਗੁਰੂ ਸੀ, ਚਾਹੁੰਦਾ ਤੈਨੂੰ ਪਸ਼ੂ ਪੰਛੀ ਬਣਾ ਸਕਦਾ ਸੀ, ਤੇਰਾ ਦੱਸ ਕੀ ਜ਼ੋਰ ਸੀ ਉਹਦੇ ਉੱਤੇ? ਜੇ ਤੈਨੂੰ ਬਣਾਇਆ ਹੈ, ਤੇਰੀ ਜਾਤ ਮਨੁੱਖਾ ਜਾਤ ਬਣਾਈ ਹੈ, ਤੇ ਇਸ ਮਨੁੱਖਾ ਜਾਤ ਵਿੱਚ ਉਸ ਪਰਮਾਤਮਾ ਨੂੰ ਨਾ ਭੁੱਲ। ਮੈਂ ਗੁਰਮੁਖੋ ਕਈ ਵਾਰ ਬੇਨਤੀ ਕਰਦਾ ਹੁੰਦਾ, ਦੇਖੋ ਪਸ਼ੂ ਪੰਛੀ ਨੇ, ਪਸ਼ੂ ਪੰਛੀ ਪਰਮਾਤਮਾ ਦੇ ਗੁਣ ਗਾਉਣ, ਉਹਦੇ ਅੱਗੇ ਬੇਨਤੀਆਂ ਕਰਨ, ਉਸ ਪਰਮੇਸ਼ਰ ਨੂੰ ਭੁੱਲ ਵੀ ਜਾਣ, ਕਿਉਂਕਿ ਬੜਾ ਕੁਛ ਐਸਾ ਹੈ ਜਿਹੜਾ ਮਨੁੱਖ ਨੂੰ ਬਖਸ਼ਿਆ, ਪਸ਼ੂ ਪੰਛੀਆਂ ਨੂੰ ਨਹੀਂ ਬਖਸ਼ਿਆ ਰੱਬ ਨੇ।
ਪੰਛੀ ਜਿਵੇਂ ਇੱਕ ਕਿਹਾ ਨਾ, ਪਸ਼ੂਆ ਸ਼ਬਦਹੀਨ ਜਿਹਬਾ ਨਾ ਬੋਲ ਸਕੈ। ਭਾਈ ਗੁਰਦਾਸ ਸਾਹਿਬ ਕਹਿੰਦੇ ਨੇ ਨਾ, ਪਸ਼ੂਆ ਸ਼ਬਦਹੀਨ ਜਿਹਬਾ ਨਾ ਬੋਲ ਸਕੈ, ਮਾਨਸ ਜਨਮ ਬੋਲੇ ਬਚਨ ਅਨੇਕ ਹੈ। ਕਹਿੰਦੇ ਪਸ਼ੂ ਤਾਂ ਇਤਰਾਜ਼ ਕਰੇ ਰੱਬ ਦੇ ਉੱਪਰ ਵੀ ਵਾਹਿਗੁਰੂ ਮੈਨੂੰ ਜੀਭ ਦਿੱਤੀ ਪਰ ਬੋਲੀ ਦਿੱਤੀ ਕੋਈ ਨਹੀਂ। ਪਸ਼ੂਆ ਤਾਂ ਸ਼ਬਦਹੀਨ ਆ ਨਾ, ਸ਼ਬਦ ਕੀ ਹੈ? ਬੋਲੀ। ਉਹਦੇ ਕੋਲੇ ਤਾਂ ਬੋਲੀ ਨਹੀਂ ਹੈ ਕੋਈ। ਤੁਸੀਂ ਦੇਖੋ ਵੀ ਕੁੱਤਾ ਹੈ, ਜਦੋਂ ਦਾ ਬਣਿਆ ਇਦਾਂ ਹੀ ਭੌਂਕ ਰਿਹਾ। ਕਾਂ ਹੈ, ਜਦੋਂ ਦਾ ਸਾਜਿਆ ਲੱਖਾਂ ਸਾਲ ਹੋ ਗਏ ਇਦਾਂ ਦਾ ਹੀ ਇਦਾਂ ਹੀ ਬੋਲ ਰਿਹਾ। ਜਿੰਨੇ ਪਸ਼ੂ ਪੰਛੀ ਨੇ ਜਿੱਦਾਂ ਦੇ ਨੇ ਲੱਖਾਂ ਸਾਲਾਂ ਤੋਂ ਉਦਾਂ ਦਾ ਹੀ ਬੋਲ ਰਹੇ ਹੈ, ਬਦਲਾਵ ਨਹੀਂ ਹੋਇਆ ਉਹਨਾਂ ਦੇ ਵਿੱਚ। ਯਤਨ ਵੀ ਕਰਨ ਤੇ ਇੱਕ ਦੂਜੇ ਦੇ ਬੋਲਾਂ ਨੂੰ ਪਕੜ ਨਹੀਂ ਸਕਦੇ ਉਹ। ਜੇ ਕਾਂ ਕਹੇ ਨਾ ਮੈਂ ਕੋਇਲ ਵਰਗਾ ਬੋਲ ਲਵਾਂਗਾ ਤੇ ਨਹੀਂ ਬੋਲ ਸਕਦਾ। ਪਰ ਤੂੰ ਵੇਖ ਤੇਰੇ ਅੰਦਰ ਪਰਮਾਤਮਾ ਨੇ ਕਿੰਨੀ ਸ਼ਕਤੀ ਭਰੀ ਹੈ। ਤੂੰ ਇੱਕ ਇੱਕ ਬੰਦਾ ਕਿੰਨੀਆਂ ਕਿੰਨੀਆਂ ਬੋਲੀਆਂ ਜਾਣਦਾ ਗੁਰਮੁਖੋ। ਕਈ ਤਾਂ ਦੇਖੇ ਨੇ ਪਸ਼ੂ ਪੰਛੀਆਂ ਦੀਆਂ ਵੀ ਆਵਾਜ਼ਾਂ ਕੱਢ ਲੈਂਦੇ ਆ। ਇਹ ਪਰਮਾਤਮਾ ਨੇ ਸਭ ਦਾਤਾਂ ਤੇਰੇ ਅੰਦਰ ਹੀ ਭਰੀਆਂ ਨੇ ਨਾ। ਇੱਕ ਇੱਕ ਬੰਦਾ ਕਿੰਨੀਆਂ ਕਿੰਨੀਆਂ ਬੋਲੀਆਂ ਜਾਣਦਾ ਇੱਦਾਂ। ਸਾਰੇ ਆਪਣੇ ਤੋਂ ਕਈ ਗੁਣਾ ਵੱਡੇ ਵੱਡੇ ਪਸ਼ੂ ਪੰਛੀਆਂ ਨੂੰ ਆਪਣੇ ਗੁਲਾਮ ਬਣਾ ਕੇ ਬੈਠਾ ਇੱਦਾਂ। ਇੱਦਾਂ ਇੰਨੀ ਇੰਨਾ ਤਾਕਤਵਰ ਹਾਥੀ ਨੂੰ ਕਿੱਦਾਂ ਇਹ ਨਚ ਨਚਾਉਂਦਾ ਇਸ਼ਾਰਿਆਂ ਦੇ ਉੱਪਰ। ਸ਼ੇਰ ਨੂੰ ਇੱਦਾਂ ਤੁਸੀਂ ਦੇਖੋ ਨਾ ਕਈ ਵਾਰ ਡਿਸਕਵਰੀ ਦੇ ਉੱਪਰ, ਉਹ ਸ਼ੇਰ ਨੂੰ ਵੀ ਇੱਦਾਂ ਨਾ ਜਿਵੇਂ ਕੁੱਤੇ ਨੂੰ ਘੁਮਾਉਣੇ ਆ ਆਪਾਂ, ਉਹ ਸ਼ੇਰ ਨੂੰ ਵੀ ਇੱਦਾਂ ਸੰਗਲ ਪਾ ਕੇ ਘੁਮਾਉਂਦੇ ਫਿਰਦੇ ਆ ਇੱਦਾਂ। ਇਹ ਪਰਮਾਤਮਾ ਨੇ ਤੈਨੂੰ ਐਡੀ ਬੁੱਧੀ ਬਖਸ਼ਿਸ਼ ਕੀਤੀ ਹੈ, ਇੰਨਾ ਤੈਨੂੰ ਗਿਆਨ ਬਖਸ਼ਿਆ ਹੈ ਕਿ ਤੂੰ ਦੁਨੀਆ ਦੇ ਸਾਰੀ ਧਰਤੀ ਦੇ ਪਸ਼ੂ ਪੰਛੀਆਂ ਨੂੰ ਆਪਣਾ ਗੁਲਾਮ ਬਣਾ ਕੇ ਸਰਦਾਰ ਬਣ ਕੇ ਬੈਠਾ ਹੈ, ਧਰਤੀ ਦਾ ਸਰਦਾਰ ਬਣਾਇਆ, ਤੈਨੂੰ ਬੋਲੀਆਂ ਬਖਸ਼ੀਆਂ। ਸਤਿਗੁਰੂ ਪਾਤਸ਼ਾਹ ਕਹਿੰਦੇ ਫਿਰ ਧੰਨਵਾਦ ਕਰਿਆ ਕਰ ਉਹਦਾ। ਤੂੰ ਕੁਛ ਨਹੀਂ ਕੀਤਾ ਪਰਮਾਤਮਾ ਦਾ, ਮਤਾ ਸਮਝੇ ਇਹ ਉਹਦੇ ਤਰਸ ਦੇ ਨਾਲ ਤੇਰਾ ਸਰੀਰ ਮਨੁੱਖਾਂ ਜਨਮ ਦੇ ਵਿੱਚ ਆਇਆ ਹੈ। ਜੇ ਪ੍ਰਸਾਦ ਤੇਰੀ ਨੀਕੀ ਜਾਤ, ਸੋ ਪ੍ਰਭ ਸਿਮਰ ਸਦਾ ਦਿਨ ਰਾਤ। ਦਿਨ ਰਾਤ ਉਹਦਾ ਸਿਮਰਨ ਕਰਿਆ ਕਰ, ਉਹਨੂੰ ਭੁਲਾਇਆ ਨਾ ਕਰ। ਜਿਹ ਪ੍ਰਸਾਦ ਤੇਰੀ ਪਤ ਰਹੈ, ਪਤ ਰਹੈ ਦਾ ਕੀ ਅਰਥ ਹੈ? ਤੇਰੀ ਇੱਜ਼ਤ ਪਤ ਕਾਇਮ ਹੈ। ਤੇ ਪਤ ਹੁੰਦਾ ਇੱਜ਼ਤ, ਜਿਹਦੀ ਕਿਰਪਾ ਦੇ ਨਾਲ, ਜਿਹਦੇ ਤਰਸ ਦੇ ਸਦਕਾ ਦੁਨੀਆ ਵਿੱਚ ਤੇਰੇ ਪਰਦੇ ਬਣੇ ਹੋਏ ਨੇ, ਤੇਰੇ ਓਹਲੇ ਬਣੇ ਹੋਏ ਨੇ ਤੇ ਤੇਰੀ ਪਤ ਇੱਜ਼ਤ ਕਾਇਮ ਹੈ। ਇਹ ਪਤ ਇੱਜ਼ਤ ਨੂੰ ਨਿਭਾਉਂਦਿਆਂ ਕਮਾਉਂਦਿਆਂ ਸਦਾ ਹੀ ਉਹਦਾ ਸ਼ੁਕਰਾਨਾ ਕਰਿਆ ਕਰ। ਉਹਦੀ ਕਿਰਪਾ ਹੈ ਤੇ ਤੇਰੀ ਪਤ ਇੱਜ਼ਤ ਬਣੀ ਹੋਈ ਹੈ, ਰਹੀ ਹੋਈ ਹੈ। ਜੇ ਪ੍ਰਸਾਦ ਤੇਰੀ ਪਤ ਰਹੈ, ਗੁਰ ਪ੍ਰਸਾਦ ਨਾਨਕ ਜਸ ਕਹੈ। ਫਿਰ ਉਹਦਾ ਜਸ, ਉਹਦੀਆਂ ਵਡਿਆਈਆਂ ਕਿਹਾ ਕਰ ਭਾਈ, ਜਿਹਦੇ ਕਰਕੇ ਤੇਰੀ ਪਤ ਇੱਜ਼ਤ ਕਾਇਮ ਹੈ। ਸਦਾ ਪਰਮੇਸ਼ਰ ਨੇ ਤੇਰੀ ਮਨੁੱਖਾ ਜਨਮ ਬਣਾਇਆ ਹੈ, ਤੇਰਾ ਸੁੰਦਰ ਰੂਪ ਬਣਾਇਆ ਹੈ, ਆਚਾਰ ਵਿਹਾਰ ਤੇਰਾ ਸਤਿਗੁਰੂ ਪਾਤਸ਼ਾਹ ਨੇ ਉੱਚਾ ਰੱਖਿਆ ਹੈ, ਦਾਨ ਪੁੰਨ ਦੁਨੀਆ ਨੂੰ ਕਰਦਾ ਹੈ, ਦੁਨੀਆ ਨੂੰ ਦਾਤਾ ਬਣ ਦਾਤਾ ਬਣ ਬਣ ਕੇ ਵੰਡਦਾ ਹੈ। ਸਦਾ ਹੀ ਦੇਣ ਵਾਲੇ ਪਰਮਾਤਮਾ ਦਾ ਸ਼ੁਕਰਾਨਾ, ਉਹਦਾ ਸਿਮਰਨ ਕਰਿਆ ਕਰ, ਇੱਕ ਇੱਕ ਸਵਾਸ ਉਹਨੂੰ ਯਾਦ ਕਰਿਆ ਕਰ। ਪਾਤਸ਼ਾਹ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸ੍ਰੀ ਵਾਹਿਗੁਰੂ।